Global Punjab T V ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। Punjab congress ਦੀ ਪ੍ਰਧਾਨਗੀ, Punjab congress ਦੀ ਪ੍ਰਧਾਨਗੀ ਦੇ ਲਈ ਕਈ ਦਾਅਵੇਦਾਰਾਂ ਦੇ ਵਿੱਚ ਸਿਆਸੀ ਤਲਵਾਰਾਂ ਤਣ ਗਈਆਂ। congress ਦੇ ਅੰਦਰ ਜਿਹੋ ਜਿਹੀ ਗੁੱਟਬਾਜੀ ਹੈ, ਜਿਹੋ ਜਿਹਾ ਤਣਾਅ ਹੈ, Punjab congress ਦੀ ਲੀਡਰਸ਼ਿਪ ਦੇ ਵਿੱਚ ਜਿਹੋ ਜਿਹੀ ਰੱਸਾਕੱਸੀ ਖਿੱਚੋਤਾਣ ਹੈ, ਉਹਦਾ ਅਸਰ Punjab ਦੀ ਪ੍ਰਧਾਨਗੀ ਲੈਣ ਦੇ ਲਈ ਵੀ ਦਿਖਣ ਲੱਗਿਆ। ਇੱਕ ਪਾਸੇ ਜਦੋਜਹਿਦ ਇਹ ਹੈ ਕਿ ਪ੍ਰਧਾਨਗੀ ਵਾਲੀ ਕੁਰਸੀ ਬਚੀ ਰਹੇ। ਬਿਲਕੁਲ ਅਮਰਿੰਦਰ ਸਿੰਘ rajawarring ਇਸ ਮੌਕੇ Punjab congress ਦੇ ਪ੍ਰਧਾਨ ਨੇ ਤੇ ਉਹਨਾਂ ਦੀ ਕੁਰਸੀ ਨੂੰ ਖਤਰਾ ਹੈ, ਤੇ ਜੇ ਉਹਨਾਂ ਦੀ ਕੁਰਸੀ ਜਾਂਦੀ ਹੈ ਤਾਂ ਦਾਅਵੇਦਾਰ ਲਾਈਨ ਦੇ ਵਿੱਚ ਕਈ ਖੜੇ ਨੇ, ਚਾਹੇ ਉਹਦੇ ਵਿੱਚ ਰਾਣਾ ਗੁਰਜੀਤ ਕੰਨੀ ਝਾਤ ਮਾਰ ਲਓ, ਚਾਹੇ ਉਹਦੇ ਵਿੱਚ ਪ੍ਰਤਾਪ ਸਿੰਘ ਬਾਜਵੇ ਕੰਨੀ ਝਾਤ ਮਾਰ ਲਓ, ਚਾਹੇ ਉਹਦੇ ਵਿੱਚ ਸੁਖਜਿੰਦਰ ਰੰਧਾਵਾ ਨੂੰ ਦੇਖ ਲਓ, ਤੇ ਚਾਹੇ ਉਹਦੇ ਵਿੱਚ ਪ੍ਰਗਟ ਸਿੰਘ ਦਾ ਜ਼ਿਕਰ ਕਰ ਲਓ, ਤੇ ਚਾਹੇ ਉਹਦੇ ਵਿੱਚ ਚਰਨਜੀਤ ਸਿੰਘ ਚੰਨੀ। ਇੱਕ ਪਾਸੇ rajawarring ਚਾਹੁੰਦੇ ਨੇ ਕਿ ਮੇਰੇ ਕੋਲ ਕੁਰਸੀ ਬਚੀ ਰਹੇ ਪ੍ਰਧਾਨਗੀ ਵਾਲੀ, ਮੇਰੀ ਅਗਵਾਈ 'ਚ ਵੀਹ ਸੌ ਸਤਾਈ ਦੀ ਚੋਣ ਹੋਵੇ। ਦੂਸਰੇ ਪਾਸੇ ਜਿੱਦਾਂ ਹੀ ਇਹ ਚਰਚਾ ਦਿੱਲੀ ਤੋਂ ਨਿਕਲ ਕੇ ਆਉਣ ਲੱਗੀ ਕਿ congress ਦੀ ਹਾਈ ਕਮਾਂਡ ਜਾਂ rahulgandhi ਦੀ ਟੀਮ Punjab congress ਦਾ ਪ੍ਰਧਾਨ ਵੀਹ ਸੌ ਸਤਾਈ ਤੋਂ ਪਹਿਲਾਂ ਪਹਿਲਾਂ ਬਦਲਣ ਦੀ ਤਿਆਰੀ 'ਚ, ਖਾਸ ਕਰਕੇ ਚੜ੍ਹਦੇ ਸਾਲ 'ਚ ਜਨਵਰੀ 'ਚ ਕਹਿੰਦੇ ਫੈਸਲਾ ਹੋ ਸਕਦਾ ਹੈ, ਤੇ ਫਿਰ ਸਿਆਸੀ ਤਲਵਾਰਾਂ ਤਣ ਗਈਆਂ। ਪਰ ਇਸ ਤਣੀਆਂ ਤਲਵਾਰਾਂ ਦੇ ਵਿੱਚ ਵੀ ਦੋ ਨਾਮ ਕਾਫੀ ਚਰਚਾ 'ਚ ਨੇ, ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦਾ ਤੇ ਹਾਕੀ ਦੇ ਕਪਤਾਨ ਰਹੇ ਸਰਦਾਰ ਪ੍ਰਗਟ ਸਿੰਘ ਦਾ। ਸਰਦਾਰ ਚਰਨਜੀਤ ਸਿੰਘ ਚੰਨੀ ਤੇ ਸਰਦਾਰ ਪ੍ਰਗਟ ਸਿੰਘ, ਇਹਨਾਂ ਦੋਵਾਂ ਦੇ ਵਿੱਚੋਂ ਕੀ ਕੋਈ Punjab congress ਦੀ ਪ੍ਰਧਾਨਗੀ ਲੈ ਕੇ ਜਾਏਗਾ? ਚਲੋ ਇਸ ਪਹਿਲੂ ਨੂੰ ਜੇ ਆਪਾਂ ਇੱਕ ਹੋਰ ਤਰੀਕੇ ਨਾਲ ਵੀ ਸਮਝਣਾ ਹੋਵੇ, Punjab ਦੀ ਸਿਆਸਤ ਦੇ ਵਿੱਚ congress ਦਾ ਇੱਕ ਢੰਗ ਤਰੀਕਾ ਇਹ ਵੀ ਰਿਹਾ ਜ਼ਿਆਦਾਤਰ ਕਿ ਜਿਹੜਾ ਪ੍ਰਧਾਨ ਉਹ ਮੁੱਖ ਮੰਤਰੀ ਦਾ ਦਾਅਵੇਦਾਰ। ਵੈਸੇ ਇੱਕ ਵਾਰ ਇਹ ਵੀ ਹੋਇਆ ਸੀ, ਸ਼ਮਸ਼ੇਰ ਸਿੰਘ ਦੁੱਲੋਂ ਪ੍ਰਧਾਨ ਸੀ ਤੇ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਦੇ ਦਾਅਵੇਦਾਰ ਬਣਨਾ ਚਾਹੁੰਦੇ ਸੀ, ਤਦ ਉਹਨਾਂ ਨੂੰ ਚੋਣ ਪ੍ਰਚਾਰ ਦਾ ਮੁਖੀ ਲਾ ਕੇ ਭੇਜਿਆ ਗਿਆ ਸੀ। ਇਕੱਠਿਆਂ ਨੇ ਦੋਵਾਂ ਨੇ ਜੀਪ ਤੇ ਚੜ੍ਹ ਕੇ, ਖੁੱਲੀ ਜੀਪ ਤੇ ਚੜ੍ਹ ਕੇ Punjab ਦੀ ਯਾਤਰਾ ਹੈ ਨਾ, ਉਹ ਸਾਰਾ ਕੁਝ ਕਾਫੀ ਕੁਝ ਕੀਤਾ ਸੀ। ਹੁਣ ਪਿਛਲੇ ਦਿਨੀ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਘਰੇ ਘਰੇਲੂ ਖੁਸ਼ੀ ਨੂੰ ਲੈ ਕੇ ਅਖੰਡ ਪਾਠ ਸਾਹਿਬ ਰੱਖੇ ਜਾਂਦੇ ਨੇ, ਉਹਦੇ ਭੋਗ ਪੈਂਦੇ ਨੇ। ਉਹਦੇ ਉੱਤੇ ਲਗਭਗ ਉਹ ਸਾਰੀ congress ਲੀਡਰਸ਼ਿਪ ਜਿਹੜੀ ਆਪਸ 'ਚ ਵੰਡੀ ਹੋਈ ਆ, ਆਪਸ 'ਚ ਟੁੱਟੀ ਹੋਈ ਆ, ਉਹ ਇੱਕ ਛੱਤ ਹੇਠ ਨਜ਼ਰ ਆਈ, ਇੱਕ ਕਤਾਰ 'ਚ ਨਜ਼ਰ ਆਈ, ਤਸਵੀਰ ਦੇ ਰੂਪ ਦੇ ਵਿੱਚ, ਫੋਟੋਆਂ ਦੇ ਰੂਪ ਦੇ ਵਿੱਚ, ਮਿਲਣੀਆਂ ਦੇ ਰੂਪ 'ਚ, ਬੈਠਿਆਂ ਦੇ ਰੂਪ 'ਚ ਉਹ ਨਜ਼ਰ ਆਈ।
ਉੱਥੋਂ ਇਹ ਵੀ ਚੱਲਿਆ ਕਿ ਜੀ ਚਰਨਜੀਤ ਚੰਨੀ ਨੇ ਹਾਈ ਕਮਾਂਡ ਨੂੰ ਇਹ ਸੁਨੇਹਾ ਭੇਜਿਆ ਕਿ ਦੇਖੋ ਜੀ, ਇਹ ਮੇਰੇ ਨਾਲ ਇਕੱਠੇ ਹੋ ਸਕਦੇ ਆ ਜਾਂ ਮੈਨੂੰ ਇਹਨਾਂ ਨੂੰ ਇਕੱਠਿਆਂ ਕਰਨਾ ਆਉਂਦਾ, ਮੈਂ ਇਹਨਾਂ ਨੂੰ ਏਕੇ 'ਚ ਰੱਖ ਕੇ ਬੰਨ੍ਹ ਸਕਦਾ, ਮੈਂ ਇਹਨਾਂ ਨੂੰ ਇਕੱਠਿਆਂ ਚਲਾ ਸਕਦਾ, ਮੇਰੇ ਤੇ ਤੁਸੀਂ ਗਣੂਆ ਪਾਓ ਪ੍ਰਧਾਨਗੀ ਦਾ। ਦੂਏ ਪਾਸੇ ਪ੍ਰਗਟ ਸਿੰਘ ਬਾਰੇ ਵੀ ਕਿਹਾ ਜਾਂਦਾ ਹੈ ਕਿ ਉਹ ਵੀ ਗੁੱਡ ਬੁੱਕ 'ਚ ਨੇ ਜੀ, ਉਹ ਉਹਨਾਂ ਬਾਰੇ ਵੀ ਜੀ ਕਿ ਉਹ ਸਾਫ਼ ਛਵੀ ਵਾਲੇ ਨੇ ਜੀ, ਉਹ ਸਾਰਿਆਂ 'ਚ ਪ੍ਰਵਾਨ ਨੇ। ਜਦੋਂ ਕਿ ਲੁਧਿਆਣਾ ਦੀ ਚੋਣ ਸਮੇਂ ਪ੍ਰਗਟ ਸਿੰਘ rajawarring ਵਾਲੀ ਟੀਮ ਤੋਂ ਵੱਖਰਿਆਂ ਖੜੇ ਨਜ਼ਰ ਆ ਰਹੇ ਸੀ, ਚਾਹੇ ਉਹ ਰਾਣਾ ਗੁਰਜੀਤ ਹੋਵੇ ਤੇ ਚਾਹੇ ਭਰਤ ਭੂਸ਼ਣ ਆਸ਼ੂ ਹੋਵੇ, ਉਸ ਪਾਸੇ ਸੀ, ਚਰਨਜੀਤ ਚੰਨੀ ਵੀ ਇੱਧਰ ਹੀ ਸੀ ਤੇ ਦੂਸਰੇ ਪਾਸੇ rajawarring ਤੇ ਉਹ ਸਾਰੀ ਧਿਰ ਸੀ। ਹੁਣ ਸਵਾਲ ਇਹ ਹੈ ਕਿ partapbajwa ਵਿਰੋਧੀ ਧਿਰ ਦੇ ਲੀਡਰ ਨੇ ਤੇ ਉਹ ਪਿਛਲੇ ਲੰਮੇ ਸਮੇਂ ਤੋਂ congress ਦੇ ਜਦੋਜਹਿਦ 'ਚ ਨੇ ਕਿ ਮੈਂ ਕਦੇ ਮੁੱਖ ਮੰਤਰੀ ਦਾ ਚਿਹਰਾ ਬਣਾ, ਕਿ ਉਹ ਇਸ ਸੌਦੇ ਤੇ ਆਉਣਗੇ ਕਿ ਪ੍ਰਧਾਨ ਚਾਹੇ ਜਿਹਨੂੰ ਮਰਜ਼ੀ ਬਣਾ ਲਓ, ਮੁੱਖ ਮੰਤਰੀ ਦਾ ਚਿਹਰਾ ਮੈਨੂੰ ਬਣਾ ਲਿਓ। ਸੁਖਜਿੰਦਰ ਰੰਧਾਵਾ ਜਿਹੜੇ ਪਿਛਲੀ ਵਾਰ ਮੁੱਖ ਮੰਤਰੀ ਬਣਦੇ ਬਣਦੇ ਰਹਿ ਗਏ, ਕੀ ਉਹ ਦਾਅਵਾ ਠੋਕ ਰਹੇ ਨੇ? ਜਾਂ ਫਿਰ ਚਰਨਜੀਤ ਚੰਨੀ ਆਪਣੀ ਸਾਦਗੀ ਕਰਕੇ, ਆਪਣੀ ਨਿਮਰਤਾ ਕਰਕੇ, ਇੱਕ ਖਾਸ ਵਰਗ ਦੇ ਵਿੱਚ ਪ੍ਰਵਾਨਤਾ ਕਰਕੇ ਤੇ ਪੰਜਾਬ ਦੇ ਬਾਕੀ ਧਿਰਾਂ ਦੇ ਵਿੱਚ ਉਹਨਾਂ ਦਾ ਜੋ ਸਥਿਤੀ ਪਾਈ ਗਈ ਹੈ, ਮਤਲਬ ਜੋ ਉਹਨਾਂ ਨੂੰ congress ਦੇ ਸਮਰਥਕਾਂ ਦੇ ਵਿੱਚ ਮਕਬੂਲ ਸਮਝਿਆ ਜਾਂਦਾ, ਉਹਦੇ ਕਰਕੇ ਕਿ ਉਹ ਇਸ ਸਥਿਤੀ 'ਚ ਆ ਜਾਣਗੇ। ਸੋ ਇਸ ਲਈ ਇਹ ਤਣਾਅ congress ਦੇ ਘਰ ਕਾਫੀ ਵੱਡਾ ਹੈ। ਤੇ ਇਸ ਤਣਾਅ ਦੇ ਵਿੱਚੋਂ ਜਦੋਂ ਪ੍ਰਗਟ ਸਿੰਘ ਨੂੰ ਕੁਝ ਸਵਾਲ ਆਏ, ਕਹਿੰਦੇ ਪ੍ਰਗਟ ਸਿੰਘ ਨੂੰ ਪੁੱਛਿਆ ਕਿ ਚੰਨੀ ਨੂੰ ਪ੍ਰਧਾਨ ਜੇ ਬਣਾਇਆ ਜਾਂਦਾ, ਉਹ ਕਹਿੰਦੇ ਮੈਨੂੰ ਕੀ ਇਤਰਾਜ਼ ਹੈ, ਇਹ ਤਾਂ ਫੈਸਲਾ ਹੀ ਹਾਈ ਕਮਾਂਡ ਨੇ ਕਰਨਾ ਹੁੰਦਾ, ਉਹਨਾਂ ਦੇ ਅਧਿਕਾਰ ਖੇਤਰ 'ਚ, ਉਹਨਾਂ ਨੇ ਦੇਖਣਾ ਕੀ ਠੀਕ ਲੱਗਦਾ। ਤੇ ਇਸ ਤਰ੍ਹਾਂ ਦੇ ਸਵਾਲਾਂ ਦੇ ਜਵਾਬ ਦਿੰਦੇ ਹੋਏ ਨਜ਼ਰ ਆਏ। ਸੋ ਇਹਦਾ ਮਤਲਬ ਜੇ ਇਹ ਸਵਾਲ ਹੁੰਦਾ ਔਰ ਇਹ ਜਵਾਬ ਆਉਂਦਾ, ਇਹਦਾ ਮਤਲਬ ਕੁਛ ਤਾਂ congress ਦੇ ਅੰਦਰ ਟੁੱਟ ਭੱਜ ਚੱਲ ਰਹੀ ਹੈ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਕੀ ਪ੍ਰਗਟ ਸਿੰਘ ਸਾਰਿਆਂ ਨੂੰ ਇਕੱਠਿਆਂ ਰੱਖ ਸਕਦੇ ਨੇ? ਕੀ ਚਰਨਜੀਤ ਚੰਨੀ ਜੇ ਪ੍ਰਧਾਨ ਬਣਦੇ ਨੇ ਤਾਂ ਕੀ ਉਹ ਜਿਹੜਾ ਵੱਖਰਾ ਧੜਾ ਹੈ ਉਸ ਨੂੰ ਨਾਲ ਲੈ ਪਾਉਣਗੇ, ਕਿ ਇੱਕ ਹੋਰ ਧੜਾ ਨਵਾਂ ਜੰਮ ਜੂਗਾ, ਕਿ ਹੋਰ ਸ਼ਰੀਕ ਪੈਦਾ ਹੋ ਜਾਣਗੇ? ਤੇ ਜਿਹੜੇ ਹੋਰ ਦਾਅਵੇਦਾਰ ਨੇ ਬਣਨ ਵਾਲੇ, ਹੈ ਨਾ, ਉਹ ਫਿਰ ਕਿਵੇਂ ਰਿਐਕਟ ਕਰਨਗੇ, ਦੇਖਣ ਵਾਲੀ ਗੱਲ। ਤੇ ਜਿਹੜਾ ਸਵਾਲ ਸ਼ਕਤੀ ਪ੍ਰਦਰਸ਼ਨ ਦਾ, ਉਹਨੂੰ ਵੀ ਪ੍ਰਗਟ ਸਿੰਘ ਨੇ ਕਿਹਾ ਕਿ ਅਜਿਹੀ ਕੋਈ ਗੱਲ ਨਹੀਂ, ਉਹ ਤਾਂ ਘਰੇ ਅਖੰਡ ਪਾਠ ਸਾਹਿਬ ਸੀਗੇ, ਸਾਰਿਆਂ ਨੂੰ ਸੱਦਿਆ ਸੀ, ਅਸੀਂ ਸਾਰੇ ਗਏ ਹਾਂ, ਇਸ ਤੋਂ ਬਾਅਦ ਤਾਂ ਕੁਝ ਨਹੀਂ ਗਾ। ਤੇ ਦੂਸਰਾ ਉਹ ਕਹਿੰਦੇ ਵੀ ਠੀਕ ਹੈ, ਮੈਨੂੰ ਕੋਈ ਇਤਰਾਜ਼ ਨਹੀਂ ਗਾ ਜੇ ਚਰਨਜੀਤ ਚੰਨੀ ਬਣਦੇ ਨੇ, ਹਾਈ ਕਮਾਂਡ ਨੇ ਦੇਖਣਾ ਉਹਨਾਂ ਨੇ ਕਿਹਨੂੰ ਬਣਾਉਣਾ ਕਿਹਨੂੰ ਨਹੀਂ ਬਣਾਉਣਾ। ਪਰ congress ਦੇ ਅੰਦਰ ਕਾਫੀ ਕੁਝ ਚੱਲ ਰਿਹਾ, ਸਿਆਸੀ ਤਲਵਾਰਾਂ ਤਣੀਆਂ, ਪ੍ਰਧਾਨਗੀ ਲਈ ਜ਼ੋਰ ਅਜ਼ਮਾਇਸ਼ ਹੈ ਤੇ ਆਉਂਦੇ ਸਾਲ ਦੇ ਵਿੱਚ ਜਾਂ ਇਹ ਦਸੰਬਰ ਮੁੱਕਦਿਆਂ ਮੁੱਕਦਿਆਂ, ਜਨਵਰੀ ਚੜ੍ਹਦਿਆਂ ਚੜ੍ਹਦਿਆਂ ਪੰਜਾਬ congress ਨੂੰ ਨਵਾਂ ਪ੍ਰਧਾਨ ਮਿਲਣਾ ਤੈਅ ਮੰਨਿਆ ਜਾ ਰਿਹਾ, ਮਤਲਬ rajawarring ਦਾ ਜਾਣਾ ਤੈਅ ਮੰਨਿਆ ਜਾ ਰਿਹਾ। ਕੈਪਟਨ ਅਮਰਿੰਦਰ ਸਿੰਘ ਦੇ ਉਹਨਾਂ ਬਿਆਨਾਂ ਨੇ ਇੱਕ ਇੰਟਰਵਿਊ ਦੇ ਦਰਮਿਆਨ ਭਾਰਤੀ ਜਨਤਾ ਪਾਰਟੀ ਨੂੰ ਨਿਸ਼ਾਨੇ ਤੇ ਲੈਣ ਦੇ ਨਾਲ-ਨਾਲ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਭਵਿੱਖ ਬਾਰੇ ਕੀਤੀ ਭਵਿੱਖਬਾਣੀ ਨੇ ਭਾਜਪਾ ਦੀ ਹਾਈ ਕਮਾਂਡ ਤੋਂ ਲੈ ਕੇ ਪੰਜਾਬ ਦੀ bjp ਲੀਡਰਸ਼ਿਪ ਨੂੰ ਕਾਫੀ ਫਿਕਰਾਂ 'ਚ ਪਾ ਦਿੱਤਾ। ਅਮਰਿੰਦਰ ਸਿੰਘ ਦਾ ਇਹ ਸਿੱਧਿਆਂ ਕਹਿਣਾ ਕਿ ਵੀ ਨਾ ਸਾਨੂੰ ਪੁੱਛਦੇ ਆ, ਨਾ ਸਾਡੀ ਸਲਾਹ ਲੈਂਦੇ, ਆਪਾਂ ਕੱਲ੍ਹ ਵਿਸਤਾਰ ਤੇ ਗੱਲ ਕੀਤੀ ਹੈ ਉਹਦੇ ਬਾਰੇ। ਉਹਨਾਂ ਦਾ ਇਹ ਕਹਿਣਾ ਕਿ ਕੱਲਿਆਂ ਕੱਲਿਆਂ ਤੁਸੀਂ ਵੀਹ ਸੌ ਸਤਾਈ ਦਾ ਗੱਲ ਛੱਡੋ, ਅਗਲੇ ਪੰਦਰਾਂ ਸਾਲ ਭੁੱਲ ਜਾਓ ਜੇ ਸਰਕਾਰ ਬਣਾ ਜਾਣ। ਕਹਿੰਦੇ ਨਾ ਵੀਹ ਚ ਸਤਾਈ ਚ ਬਣੇ, ਨਾ ਬੱਤੀ ਚ ਬਣੇ, ਕੱਲਿਆਂ ਨਹੀਂ ਬਣਦੀ। ਕਹਿੰਦੇ ਹਾਂ, ਅਕਾਲੀ ਭਾਜਪਾ ਜੇ ਗੱਠਜੋੜ ਹੋ ਜਵੇ ਫਿਰ ਕਹਿੰਦੇ ਗੱਲ ਬਣ ਸਕਦੀ ਹੈ। ਉਹ ਕਹਿੰਦੇ ਮੇਰੀ ਸਲਾਹ ਨਹੀਂ ਪੁੱਛਦੀ, ਮੇਰੀ ਸਲਾਹ ਨਹੀਂ ਲੈਂਦੇ। ਕਹਿੰਦੇ ਲਿਟਲ ਚੈਪ ਰਵਨੀਤ ਬਿੱਟੂ ਕਹਿੰਦੇ ਇਹ ਦੱਸਦਾ ਜੀ, ਕਹਿੰਦੇ ਇਹਨੂੰ ਕੀ ਪਤਾ। ਇਸੇ ਤਰ੍ਹਾਂ ਇਸੇ ਤਰ੍ਹਾਂ ਮਨਜਿੰਦਰ ਸਿਰਸਾ ਬਾਰੇ ਉਹ ਗੱਲ ਕਰਦੇ ਕਿ ਜੀ ਮਨਜਿੰਦਰ ਸਿਰਸਾ ਹਰਿਆਣੇ 'ਚ ਜੰਮਿਆ, ਰਾਜਨੀਤੀ ਉੱਥੇ ਦੀ ਕਰਦਾ ਜੀ ਉਹ ਦਿੱਲੀ ਦੀ, ਤੇ ਸਲਾਹਾਂ ਉਹ ਪੰਜਾਬ 'ਚ bjp ਨੂੰ ਦੇ ਰਿਹਾ। ਇਹ ਕੌਣ ਨੇ ਜੀ? ਕਹਿੰਦੇ ਇਹਨਾਂ ਦੋਵਾਂ ਦੇ ਉੱਤੇ ਟਿੱਪਣੀ ਕਰਦਿਆਂ ਕਰਦਿਆਂ ਉਹਨਾਂ ਨੇ ਅਕਾਲੀ ਭਾਜਪਾ ਗੱਠਜੋੜ ਤੇ ਜ਼ੋਰ ਦਿੱਤਾ। ਅਮਰਿੰਦਰ ਸਿੰਘ ਵੱਲੋਂ ਅਕਾਲੀ ਭਾਜਪਾ ਗੱਠਜੋੜ ਤੇ ਦਿੱਤੇ ਜ਼ੋਰ ਤੋਂ ਬਾਅਦ ਪੰਜਾਬ ਦੀ ਸਿਆਸਤ ਦੇ ਵਿੱਚ ਨਵੀਂ ਚਰਚਾ ਨੇ ਜ਼ੋਰ ਫੜ ਲਿਆ। ਠੀਕ ਹੈ, ਹਾਈਕਮਾਨ, ਭਾਜਪਾ ਹਾਈਕਮਾਨ ਆਪਣੇ ਨੁਕਤੇ ਤੋਂ ਦੇਖੇਗੀ ਕਿ ਅਮਰਿੰਦਰ ਸਿੰਘ ਕੀ bjp ਦੇ ਹਿੱਤਾਂ ਨੂੰ ਧਿਆਨ 'ਚ ਰੱਖ ਕੇ ਬੋਲ ਰਹੇ ਨੇ, bjp ਦੀ ਫਿਕਰਮੰਦੀ 'ਚੋਂ ਬੋਲ ਰਹੇ ਨੇ ਕਿ ਆਪਣੀ ਅਣਦੇਖੀ ਦੇ ਦੁੱਖ 'ਚੋਂ ਬੋਲ ਰਹੇ ਨੇ, ਕੀ ਉਹ ਫੇਰ ਪਾਸਾ ਪਲਟਣਾ ਚਾਹੁੰਦੇ ਨੇ, ਫੇਰ ਉਹ ਪਾਰਟੀ ਬਦਲਣਾ ਚਾਹੁੰਦੇ ਨੇ, ਕੀ ਸੰਕੇਤ ਨੇ, ਉਹਨਾਂ ਨੇ ਆਪਣਾ ਅੰਦਾਜ਼ਾ ਲਾਉਣਾ। ਪਰ ਉਹਨਾਂ ਦੇ ਇਸ ਬਿਆਨ ਨੇ ਸਭ ਤੋਂ ਪਹਿਲਾਂ ਫਿਕਰ 'ਚ ਪਾਇਆ ਸੱਤਾਧਾਰੀ ਧਿਰ ਨੂੰ। ਹਰਪਾਲ ਚੀਮਾ ਜੀ ਨੇ ਪ੍ਰੈਸ ਕਾਨਫਰੰਸ ਕੀਤੀ ਇਸ ਮਸਲੇ ਤੇ। ਤੁਸੀਂ ਦੇਖੋ ਕਿ ਇੱਕ ਪਾਰਟੀ ਦਾ ਲੀਡਰ ਆਪਣੀ ਪਾਰਟੀ ਨੂੰ ਲੈ ਕੇ ਤੇ ਆਪਣੇ ਪੁਰਾਣੇ ਪਾਰਟੀ ਦੇ ਭਾਈਵਾਲਾਂ ਨੂੰ ਲੈ ਕੇ, ਮਤਲਬ ਹੁਣ ਤਾਂ ਅਗਲਾ bjp ਦੇ ਲੀਡਰ ਹੈ ਨਾ, ਚਾਹੇ congress ਚੋਂ ਆਇਆ ਹੋਵੇ, ਉਹਨਾਂ ਦੇ ਉੱਤੇ ਗੱਲ ਕਰ ਰਿਹਾ ਤੇ ਪ੍ਰੈਸ ਕਾਨਫਰੰਸ ਕਰ ਰਹੀ ਹੈ ਸਰਕਾਰ, ਸੱਤਾਧਾਰੀ ਧਿਰ। ਇੱਥੋਂ ਹਿਸਾਬ ਲਾਓ ਕਿ ਇਹਦਾ ਮਤਲਬ ਉਸ ਗੱਲ ਦਾ ਕਿਤੇ ਨਾ ਕਿਤੇ ਔਰਾ ਇੱਥੇ ਤੱਕ ਮਾਰ ਕਰਦਾ ਕਿ ਸਰਕਾਰ ਨੂੰ ਫਿਕਰ ਪੈਂਦੀ, ਕਿਉਂਕਿ akalidal ਤੁਹਾਨੂੰ ਤਰਨ ਤਾਰਨ ਦੀ ਜਿਮਨੀ ਚੋਣ 'ਚ ਚੁਣੌਤੀ ਦਿੰਦਾ ਤੇ ਉਸ ਚੁਣੌਤੀ ਦਾ ਅਸਰ ਤੁਸੀਂ ਹੁਣ ਤੱਕ ਕਬੂਲਦੇ ਫਿਰਦੇ ਹੋ ਕਿ ਤੁਸੀਂ ਕੰਚਨਪ੍ਰੀਤ ਦੇ ਮਾਮਲੇ 'ਚ ਜਿਹੋ ਜਿਹੀ ਵਧੀਕੀ ਕਰ ਰਹੇ ਹੋ, ਉਸ ਮਾਮਲੇ 'ਚ ਤੁਸੀਂ ਫਜ਼ੀਹਤ ਵੀ ਕਰਾ ਰਹੇ ਹੋ। ਤੇ ਇਸੇ ਲਈ ਅਮਰਿੰਦਰ ਸਿੰਘ ਦਾ ਉਸ ਦੌਰਾਨ ਹੀ ਇਹ ਬਿਆਨ ਕਿ ਅਕਾਲੀ ਭਾਜਪਾ ਗੱਠਜੋੜ, ਇਹਦਾ ਮਤਲਬ ਸਰਕਾਰ ਨੂੰ ਫਿਕਰ ਤਾਂ ਪਾਉਂਦਾ ਹੈ ਕਿ ਜੇ ਗੱਠਜੋੜ ਹੋਇਆ ਤਾਂ ਸਾਡੇ ਲਈ ਕੀ ਚੁਣੌਤੀ ਵੱਧ ਸਕਦੀ ਹੈ। ਕੀ ਗੱਠਜੋੜ ਮੁਸ਼ਕਲ ਖੜੀ ਕਰ ਸਕਦਾ ਹੈ ਸੱਤਾਧਾਰੀ ਧਿਰ ਲਈ, ਇੱਥੋਂ ਤੱਕ ਕਿ congress ਲਈ, ਕਿਉਂਕਿ congress ਗਰੰਟੀ ਮੰਨ ਕੇ ਚੱਲ ਰਹੀ ਆ ਕਿ bjp ਪੰਜਾਬ 'ਚ ਪ੍ਰਵਾਨ ਨਹੀਂ, ਅਕਾਲੀਆਂ ਦੇ ਪੈਰ ਨਹੀਂ ਲੱਗ ਰਹੇ, ਲੋਕ ਇਹਨਾਂ ਤੋਂ ਔਖੇ ਨੇ, ਸਾਡੇ ਕੋਲੇ ਆਉਣਗੇ, ਆਪਣੇ ਆਪ ਹੀ ਗਰੰਟੀ ਮੰਨੀ ਜਾਂਦੀ ਹੈ। ਇਹੀ congress ਤਰਨ ਤਾਰਨ 'ਚ ਚੌਥੇ ਨੰਬਰ ਤੇ ਆਈ ਹੈ, ਜ਼ਮਾਨਤ ਨਹੀਂ ਬਚੀ, ਪਰ ਪੰਜਾਬ 'ਚ ਸਰਕਾਰ ਬਣਾਉਣ ਦੀ ਉਮੀਦ ਪਾਲੀ ਬੈਠੀ ਹੈ। ਤੇ ਪਰ ਸੱਤਾਧਾਰੀ ਧਿਰ ਨੂੰ ਇਹ ਕਿ ਜੇ ਕੱਲਿਆਂ ਕੱਲਿਆਂ ਲੜਨ ਤੇ ਅਕਾਲੀ ਵੀ ਅਪ ਹੋ ਜਾਣ, bjp ਦੀ ਵੀ ਚਰਚਾ ਹੋ ਜਾਵੇ ਤੇ ਫਿਰ congress ਥੱਲੇ ਆ ਜਾਊਗੀ ਤੇ ਬਰਾਬਰ ਤੇ ਲੜੀ ਜਾਣਗੇ। ਇਹਦੇ ਵਿੱਚ ਸਾਡਾ ਸ਼ਾਇਦ ਦਾਅ ਲੱਗ ਜਾਵੇ ਵੀ ਅਸੀਂ ਬਿਜਲੀ ਮਾਫ ਵੀ ਕੀਤੀ ਆ, ਹਜ਼ਾਰ ਹਜ਼ਾਰ ਵਾਲਾ ਵੀ ਫਾਰਮੂਲਾ ਸਿੱਟਣਾ ਹੈ, ਹੋਰ ਕਾਫੀ ਕੁਝ ਵੀ ਹੈ, ਸੱਤਾ ਤਾਕਤ ਵੀ ਵਰਤਣੀ ਹੈ, ਸੋ ਇਸ ਲਈ ਸਾਡੀ। ਪਰ ਜਿੱਦਾਂ ਹੀ ਅਮਰਿੰਦਰ ਨੇ ਅਕਾਲੀ ਭਾਜਪਾ ਗੱਠਜੋੜ ਦੀ ਗੱਲ ਕੀਤੀ ਔਰ ਉਸ ਦੇ ਉੱਤੇ ਜਦੇ ਸੱਤਾਧਾਰੀ ਧਿਰ ਨੂੰ ਬਿਆਨ ਦੇਣਾ ਪਿਆ, ਅੰਦਰ ਫਿਕਰ ਤਾਂ ਪੈ ਗਿਆ। ਫਿਕਰ ਇਸ ਗੱਲ ਦਾ, ਕਹਿੰਦੇ ਜੀ ਕਿ ਇਹ ਤਾਂ ਦਲ ਬਦਲੂ ਹੈ ਜੀ, ਇਹਦਾ ਕੀ ਹੈ ਜੀ, ਇਹ ਤਾਂ ਕੁਝ ਵੀ ਕਹਿ ਦਿੰਦਾ ਜੀ, ਇਹਦੇ ਕੀ ਮਾਇਨੇ, ਜੋ ਵੀ ਕਹਿਣਾ। ਪਰ ਅਮਰਿੰਦਰ ਸਿੰਘ ਦੀ ਗੱਲ ਦੀ ਪ੍ਰੋੜਤਾ ਕਰਦੀ ਨਜ਼ਰ ਆਈ ਸ਼੍ਰੋਮਣੀ akalidal ਦੀ ਬੀਬੀ ਹਰਸਿਮਰਤ ਕੌਰ ਬਾਦਲ। ਹਰਸਿਮਰਤ ਕੌਰ ਬਾਦਲ ਹੋਰੀ ਕਹਿੰਦੇ ਕਿ ਵੀ ਮੇਰੇ ਕੋਲ ਤਾਂ ਰਾਜ ਭਾਗ ਸੀ ਜੀ, ਮੇਰੇ ਕੋਲ ਤਾਂ ਮੰਤਰੀ ਦੀ ਕੁਰਸੀ ਸੀ ਜੀ, ਚਾਰ ਸਾਲ ਦਾ ਵਕਫਾ ਪਿਆ ਜੀ, ਮੈਂ ਤਾਂ ਪੰਜਾਬ ਦੇ ਹਿੱਤਾਂ ਨੂੰ ਧਿਆਨ 'ਚ ਰੱਖ ਲਿਆ, ਮਾਰੀ ਕੁਰਸੀ ਜੀ। ਕਿੱਥੇ ਬੀਬੀ ਜੀ, ਛੱਡੀ ਥੋੜਾ, ਪੰਜਾਬ ਨੇ ਛਡਾ ਲਈ, ਕਿਸਾਨਾਂ ਨੇ ਛਡਾ ਲਈ। ਤੁਸੀਂ ਤਾਂ ਚਿੱਠੀਆਂ ਦਿਖਾਉਂਦੇ ਸੀ ਤੋਮਰ ਦੀਆਂ, ਤੁਸੀਂ ਤਾਂ ਪ੍ਰਕਾਸ਼ ਸਿੰਘ ਬਾਦਲ ਤੋਂ ਵੀ ਕਿਹਾ ਸੀ ਕਿ ਬਿੱਲ ਬਹੁਤ ਚੰਗੇ ਨੇ, ਪਰ ਨਹੀਂ ਗੱਲ ਬਣੀ, ਤੁਹਾਨੂੰ ਮਜਬੂਰਨ ਬਾਹਰ ਆਉਣਾ ਪਿਆ ਗੱਠਜੋੜ ਚੋਂ। ਪਰ akalidal ਦੀ ਇੱਛਾ ਲਗਾਤਾਰ ਰਹੀ ਕਿ ਅਸੀਂ ਮੁੜ ਕੇ ਗੱਠਜੋੜ ਚੱਲ ਜਾਈਏ, ਔਰ ਤੁਹਾਡੀ ਇੱਛਾ ਸ਼ਕਤੀ ਕਰਕੇ ਹੀ bjp ਤੁਹਾਡੇ ਤੇ ਹਾਵੀ ਹੁੰਦੀ ਰਹੀ ਕਿ ਨਾ ਜੀ ਬੜੇ ਭਾਈ ਅਸੀਂ ਬਣਾਂਗੇ, ਹੁਣ ਤਈਆਂ ਤੇ ਥੋੜਾ ਜੀ, ਅਸੀਂ ਤਾਂ ਅੱਧ ਤੋਂ ਵੱਧ ਲਵਾਂਗੇ ਜੀ, ਤੁਹਾਨੂੰ ਘੱਟ ਮਿਲਣੀਆਂ ਚਾਹੀਦੀਆਂ ਜੀ, ਇਸ ਤਰ੍ਹਾਂ ਦੀ ਸਾਡਾ ਵੋਟ ਬੈਂਕ ਦੇਖੋ ਜੀ ਵੱਧ ਗਿਆ ਜੀ ਪਿਛਲੀ ਵਾਰ ਨਾਲੋਂ, ਤੁਹਾਡਾ ਘਟ ਗਿਆ ਜੀ, ਇਸ ਤਰ੍ਹਾਂ ਦੀ ਸਥਿਤੀ। ਪਰ ਕੈਪਟਨ ਅਮਰਿੰਦਰ ਦੇ ਬਿਆਨ ਨੇ ਤੇ ਤਰਨ ਤਾਰਨ ਦੇ ਜਿਮਨੀ ਚੋਣ ਦੇ ਵਿੱਚ akalidal ਦੇ ਜਮੇ ਪੈਰਾਂ ਨੇ bjp ਨੂੰ ਵੀ ਸੋਚਣ ਲਈ ਮਜਬੂਰ ਕੀਤਾ ਕਿ ਕੀ ਪੁਰਾਣਿਆਂ ਤੋਂ ਥੋੜਾ ਬਹੁਤ ਵੱਧ ਘੱਟ ਕੇ ਕਰ ਲਈਏ ਤਾਂ ਕਰ ਲਈਏ। ਤੇ ਹਰਸਿਮਰਤ ਕੌਰ ਬਾਦਲ ਦੇ ਇਸ ਬਿਆਨ ਨੇ ਇਹ ਵੀ ਦੱਸ ਦਿੱਤਾ ਕਿ ਦੂਏ ਪਾਸਿਓਂ ਵੀ ਭਾਈ ਬਰਾਬਰ ਹੈ ਕੰਮ, ਉਧਰ ਵੀ ਗੱਲ ਹੈਗੀ ਹੈ ਤੇ ਇੱਧਰੋਂ ਵੀ ਗੱਲ ਤੁਰੀ ਆ। ਪਰ ਵਿਚਾਲੇ ਉਹ ਲੀਡਰਸ਼ਿਪ ਜਿਹੜੀ akalidal ਦੇ ਪਿੱਛੇ ਲੱਗ ਕੇ ਤੁਰਦੀ ਰਹੀ, ਪੰਜਾਬ 'ਚ ਅਕਾਲੀ ਭਾਜਪਾ ਦੀ ਸਰਕਾਰ ਹੋਵੇ, ਚੱਲੀ ਅਕਾਲੀਆਂ ਦੀ ਉਹ, bjp ਮਤਲਬ ਤੀਜੇ ਦਰਜੇ ਤੇ ਹੀ ਰਹੀ ਤੇ ਦਿੱਲੀ ਜਾ ਕੇ ਸ਼ਿਕਾਇਤਾਂ ਵੀ ਲਾਉਂਦੇ ਰਹੇ ਪਰ ਸੁਣਵਾਈ ਨਹੀਂ ਹੋਈ। ਉਹ ਲੀਡਰਸ਼ਿਪ ਜਿਹੜੀ ਇੱਕ ਵਾਰ ਫੇਰ ਤਿੰਨ ਖੇਤੀ ਕਾਨੂੰਨਾਂ ਤੋਂ ਬਾਅਦ ਠੱਗੀ ਹੋਈ ਮਹਿਸੂਸ ਕਰਦੀ ਰਹੀ ਕਿ ਵੀ ਅਸੀਂ ਹਾਈ ਕਮਾਂਡ ਨਾਲ ਖੜੇ ਰਹੇ ਤੇ ਹਾਈ ਕਮਾਂਡ ਨੇ ਬਾਅਦ ਚੋਂ ਸਾਨੂੰ ਪੁੱਛਿਆ ਵੀ ਨਹੀਂ, ਵਾਪਸ ਲੈ ਲਈ। ਉਹ ਲੀਡਰਸ਼ਿਪ ਪੰਜਾਬ ਦੀ bjp ਜਿਹਨੂੰ ਇਹ ਵੀ ਆਪਣੇ ਨਾਲ ਧੋਖਾ ਲੱਗਿਆ ਕਿ ਅਸੀਂ ਫਿਰ ਪਿੱਛੇ ਧੱਕ ਦਿੱਤੇ ਗਏ, ਕੀ ਕਾਂਗਰਸੀ ਕੀ ਅਕਾਲੀ ਲਿਆ ਕੇ bjp ਸ਼ਾਮਲ ਕਰ ਲਏ, ਹੁਣ ਸਾਤੋਂ ਮੂਹਰੇ ਬੈਠਦੇ ਨੇ, ਹੈਂ ਵੱਡੇ ਲੀਡਰ ਬਣਦੇ ਨੇ, ਮੰਤਰੀ ਤੱਕ ਹਾਰੇ ਹੋਇਆਂ ਨੂੰ ਬਣਾਤਾ, ਹੈਂ ਪ੍ਰਧਾਨ ਤੱਕ ਦੂਈ ਪਾਰਟੀ ਚੋਂ ਆਏ ਨੂੰ ਬਣਾਤਾ, ਸਾਡੀ ਖੈਰ ਖਵਾ ਕਿੱਥੇ। ਪਰ ਉਹ ਕਹਿੰਦੇ ਵੀ ਥੱਲੇ ਜੁੜਾਵ ਅਜੇ ਵੀ ਸਾਡਾ, ਜਿੰਨਾ ਕੁ ਵੋਟ ਬੈਂਕ ਹੈ ਉਹ ਸਾਡੇ ਨਾਲ ਹੈ, ਇਹ ਵੋਟ ਬੈਂਕ ਨਹੀਂ ਲੈ ਕੇ ਆਏ। ਇਸ ਲਈ ਅਸ਼ਵਨੀ ਸ਼ਰਮਾ ਜੀ ਕਹਿੰਦੇ ਕੈਪਟਨ ਦੇ ਅਮਰਿੰਦਰ ਦੇ ਬਿਆਨ ਦੇ ਕੀ ਮਾਇਨੇ ਜੀ, ਇਹਦਾ ਕੀ ਅਰਥ ਹੈ ਜੀ? ਹੈਂ, ਐਦਾਂ ਨਹੀਂ ਗੱਠਜੋੜ ਹੁੰਦਾ, ਅਸੀਂ ਤਾਂ ਇੱਕ ਸੌ ਸਤਾਰਾਂ ਤੇ ਸਤਾਰਾਂ ਤੇ ਇਕੱਲੇ ਲੜਾਂਗੇ। ਅਮਰਿੰਦਰ ਸਿੰਘ ਵੱਡੇ ਲੀਡਰ ਨੇ, ਸਾਡੇ ਸਤਿਕਾਰਤ ਲੀਡਰ ਨੇ, ਪਰ ਉਹ ਉਹਨਾਂ ਦੇ ਨਿੱਜੀ ਬਿਆਨ ਹੈ ਜੀ, ਨਿੱਜੀ ਉਹਨਾਂ ਦੀ ਸੋਚ ਹੈ ਜੀ, ਇਹ ਪਾਰਟੀ ਨਹੀਂ ਜੀ, ਪਾਰਟੀ ਨਹੀਂ ਗੱਠਜੋੜ ਕਰਦੀ। ਤੇ ਹਰਸਿਮਰਤ ਮੇਰੀ ਬੜੀ ਭੈਣ ਹੈ ਜੀ, ਉਹ ਅਮਰਿੰਦਰ ਦੀ ਹਾਂ ਛਾਂ ਮਿਲਾਈ ਜਾਵੇ ਜੀ, ਹੈਨਾ। ਪਰ ਜੀ ਕਹਿੰਦੇ ਕਿ ਉਹ ਰਾਜਨੀਤਿਕ ਲੀਡਰ ਤਾਂ ਹੋ ਸਕਦੀ ਹੈ ਜੀ, ਉਹ ਜੋਤਸ਼ੀ ਥੋੜਾ ਜੀ ਜਿਹੜੀ ਉਹ ਦੱਸੂਗੀ ਸਰਕਾਰ ਬਣਨੀ ਨਹੀਂ ਬਣਨੀ ਜੀ, ਐਦਾਂ ਨਹੀਂ ਹੁੰਦਾ, ਆ ਵੀ ਹੁਣ ਵਾਲੇ ਵੀ ਤਾਂ ਆ ਗਏ ਜੀ। ਅਸ਼ਵਨੀ ਸ਼ਰਮਾ ਜਿਹੜੇ ਇਸ ਗੱਲ ਦਾ ਸਿਰੇ ਤੋਂ ਖੰਡਨ ਕਰਦੇ ਨੇ ਕਿ ਸਾਡਾ ਅਕਾਲੀ ਭਾਜਪਾ ਨਾਲ ਅਕਾਲੀ ਭਾਜਪਾ ਦਾ ਗੱਠਜੋੜ ਨਹੀਂ ਹੋਣ ਜਾ ਰਿਹਾ, ਅਸੀਂ akalidal ਨਾਲ ਮਿਲ ਕੇ ਸਰਕਾਰ ਬਣਾਉਣ ਨਹੀਂ ਸੋਚ ਰਹੇ, ਤਾਂ ਇਕੱਲਿਆਂ ਲੜਨਾ ਤੇ ਇਕੱਲਿਆਂ ਜਿੱਤ ਕੇ ਸਰਕਾਰ ਬਣਾਉਣੀ। ਪਤਾ ਅਸ਼ਵਨੀ ਸ਼ਰਮਾ ਨੂੰ ਵੀ ਹੈ, ਪਤਾ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਹੈ, ਪਤਾ suniljakhar ਨੂੰ ਵੀ ਹੈ ਤੇ ਪਤਾ ਹਰਸਿਮਰਤ sukhbirbadal ਨੂੰ ਵੀ ਹੈ ਕਿ ਭਾਈ ਫੈਸਲਾ ਨਾ ਇਹਨੇ ਕਰਨਾ, ਨਾ ਉਹਨੇ ਕਰਨਾ, ਨਾ ਤੁਸੀਂ ਕਰਨਾ, ਨਾ ਹੈ ਜਾਖੜ ਜਾਂ ਕੈਪਟਨ ਨੇ ਕਰਨਾ, ਫੈਸਲਾ ਅਮਿਤ ਸ਼ਾਹ ਤੇ ਨਰਿੰਦਰ ਮੋਦੀ ਦੀ ਜੋੜੀ ਨੇ ਕਰਨਾ, ਫੈਸਲਾ ਉੱਥੇ ਹੋਣਾ ਹੈ, ਕਿਸੇ ਲੀਡਰ ਨੂੰ ਨਹੀਂ ਪੁੱਛਿਆ ਜਾਣਾ। ਅਮਰਿੰਦਰ ਸਿੰਘ ਇਹੀ ਤਾਂ ਕਹਿ ਰਹੇ ਕਿ ਆ ਪੰਜਾਬ ਯੂਨੀਵਰਸਿਟੀ ਦਾ ਪੰਗਾ ਛੇੜਿਆ, ਚੰਡੀਗੜ੍ਹ ਵਾਲਾ ਪੰਗਾ ਛੇੜਿਆ, ਹੈ ਨਾ, ਆ ਪਾਣੀ ਵਾਲਾ ਪੰਗਾ ਛੇੜਿਆ, ਜਿੰਨੇ ਪੰਜਾਬ ਵਿਰੋਧੀ ਪੰਗੇ ਛੇੜੇ, ਹੈ ਨਾ, ਉਹ ਕਹਿੰਦੇ ਵੀ ਸਾਨੂੰ ਸਾਡੀ ਸਲਾਹ ਹੀ ਨਹੀਂ ਲੈਂਦੇ, ਸਾਨੂੰ ਪੁੱਛਦੇ ਨਹੀਂ। ਇਹੀ ਤਾਂ ਉਹ ਕਹਿ ਰਹੇ ਕਿ ਜੇ ਸਾਨੂੰ ਪੁੱਛ ਕੇ ਕਰਦੇ ਹੁੰਦੇ ਤਾਂ ਇਹੋ ਜਿਹਾ ਕੁਝ ਹੁੰਦਾ ਹੀ ਨਾ। ਜਿਹੜੇ ਸਲਾਹਕਾਰ ਬਣੇ ਨੇ ਉਹ ਕਹਿੰਦੇ ਗਲਤ ਸਲਾਹ ਦਿੰਦੇ ਨੇ, ਇਸ ਲਈ ਇਹ ਕਹਿੰਦੇ। ਪਰ bjp ਕਦੇ ਕਦੇ ਲੱਗਦਾ ਕਿ ਕੁਝ ਮੋੜਾ ਕੱਟ ਰਹੀ ਹੈ, ਪਰ ਉਸ ਮੋੜੇ ਦੇ ਵਿੱਚੋਂ ਫਿਰ ਕੋਈ ਪੰਗਾ ਆ ਜਾਂਦਾ। ਹੁਣ ਪੰਜਾਬ ਦਾ ਜਿੰਨਾ ਮਾਲੀਆ ਰਿਕਾਰਡ ਹੈ, ਜਿੰਨਾ ਜ਼ਮੀਨਾਂ ਦਾ ਹਿਸਾਬ ਕਿਤਾਬ ਹੈ, ਉਹ ਸਾਰੇ ਨੂੰ ਹੈਂ ਦੇਸ਼ ਦੇ ਪੱਧਰ ਦੇ ਉੱਤੇ ਆਪਣੇ ਕੰਟਰੋਲ 'ਚ ਲਿਜਾਣ ਨੂੰ ਫਿਰਦੇ ਨੇ ਕਿ ਜੀ ਇੱਕ ਦੇਸ਼ ਇੱਕ ਰਿਕਾਰਡ ਕਰ ਲਓ ਜੀ ਸਾਰਾ ਕੁਝ। ਉਹ ਜ਼ਮੀਨਾਂ ਦਾ ਰਿਕਾਰਡ ਜਾਣ ਤੋਂ ਬਾਅਦ ਖਤਰਾ ਖੜਾ ਕਿ ਕੱਲ੍ਹ ਨੂੰ ਕੇਂਦਰ ਨੇ ਕਿਸੇ ਨੂੰ ਜ਼ਮੀਨ ਸੌਂਪਣੀ ਹੈ, ਚਾਹੇ ਹੈ ਨਾ ਮਤਲਬ ਕਿ ਕਾਰਪੋਰੇਟ ਘਰਾਣਿਆਂ ਨੂੰ ਸੌਂਪਣੀ ਹੋਵੇ, ਅੰਬਾਨੀ ਅਡਾਨੀਆਂ ਨੂੰ ਸੌਂਪਣੀ ਹੋਵੇ, ਚਾਹੇ ਕਿਸੇ ਪ੍ਰੋਜੈਕਟ ਤਹਿਤ ਲੈਣੀ ਹੋਵੇ, ਚਾਹੇ ਕਿਸੇ ਹੋਰ ਕੰਮ ਲਈ ਵਰਤਣੀ ਹੋਵੇ, ਸੂਬਾ ਸਰਕਾਰ ਦੀ ਪੁੱਛ ਨਹੀਂ ਰਹਿਣੀ। ਉਹਨਾਂ ਨੇ ਜਿਹੜੀ ਜ਼ਮੀਨ ਤੇ ਉਂਗਲ ਰੱਖਣੀ ਹੈ, ਸਿੱਧੀ ਪਹੁੰਚ ਕਰਨੀ ਹੈ ਤੇ ਕਰ ਲਓ ਜੀ, ਧੱਕਾ ਵੀ ਚੱਲੂਗਾ, ਵਧੀਕੀ ਵੀ ਚੱਲੂਗੀ। ਸੋ ਇਹ ਵੀ ਇੱਕ ਨਵਾਂ ਖਤਰਾ ਖੜਾ ਹੋ ਰਿਹਾ, ਜਿਹੜੀ ਇਹ ਰਿਪੋਰਟ ਨਿਕਲ ਕੇ ਆ ਰਹੀ ਹੈ, ਆਉਂਦੇ ਦਿਨਾਂ 'ਚ ਇਹਦੇ ਉੱਤੇ ਵੱਡੀ ਚਰਚਾ ਵੀ ਛਿੜਨੀ ਹੈ। ਪਰ ਕੀ ਪੰਜਾਬ ਦੇ ਵਿੱਚ ਵੀਹ ਸੌ ਸਤਾਈ ਤੋਂ ਪਹਿਲਾਂ, ਜਿਵੇਂ ਆਪਾਂ ਗੱਲ ਕਰ ਰਹੇ ਹਾਂ ਕਿ ਚੜ੍ਹਦੇ ਸਾਲ ਦੇ ਵਿੱਚ ਜਨਵਰੀ ਤੱਕ ਪੰਜਾਬ congress ਨਵਾਂ ਪ੍ਰਧਾਨ ਮਿਲੂਗਾ, ਉਵੇਂ ਹੀ ਮਾਰਚ ਅਪ੍ਰੈਲ ਤੱਕ ਜਾਂਦਿਆਂ ਜਾਂਦਿਆਂ ਪੰਜਾਬ ਨੂੰ ਨਵਾਂ ਗੱਠਜੋੜ ਮਿਲੂਗਾ। ਉਹ ਗੱਠਜੋੜ ਜਿਹੜਾ ਬਹੁਤ ਪਹਿਲਾਂ ਨੌ ਮਾਸ ਦੇ ਰਿਸ਼ਤੇ ਦੇ ਨਾਲ ਮਸ਼ਹੂਰ ਸੀ, ਪਤੀ ਪਤਨੀ ਦੇ ਰਿਸ਼ਤੇ ਨਾਲ ਮਸ਼ਹੂਰ ਸੀ, ਉਹ ਗੱਠਜੋੜ ਕਿ ਨਵੇਂ ਸਿਰੇ ਤੋਂ ਹੋਏਗਾ ਤੇ ਉਹਦੇ ਨਵੇਂ ਸਿਰੇ ਤੋਂ ਹੋਏ ਗੱਠਜੋੜ ਦਾ ਅਸਰ ਸੱਤਾਧਾਰੀ ਧਿਰ ਤੋਂ ਲੈ ਕੇ ਸੱਤਾ ਮਾਣਨ ਦੀ ਇੱਛਾ ਰੱਖਣ ਵਾਲੀ ਪਾਰਟੀ ਤੱਕ ਪਏਗਾ ਜਾਂ ਨਹੀਂ ਪਏਗਾ, ਇਹ ਆਉਣ ਵਾਲਾ ਵਕਤ ਤੈਅ ਕਰੇਗਾ। ਪਰ ਇਹ ਨਵੀਂ ਸਿਆਸਤ ਦਾ ਮੁੱਢ ਬੱਝਣ ਲੱਗਾ, ਇਹਦੀ ਚਰਚਾ ਛਿੜ ਪਈ ਹੈ। ਇਹਦੇ ਡਰ ਚੋਂ ਹੀ ਭਾਜਪਾਈ ਲੀਡਰ ਬੋਲ ਰਹੇ ਨੇ ਤੇ ਸੱਤਾ ਹਾਸਲ ਕਰਨ ਦੀ ਇੱਛਾ ਨਾਲ ਹੀ ਅਕਾਲੀ ਲੀਡਰ ਬੋਲ ਰਹੇ ਨੇ, ਤੇ ਕੈਪਟਨ ਅਮਰਿੰਦਰ ਦੀ ਇੱਛਾ ਕੀ ਹੈ ਇਹ ਵੀ ਆਉਂਦੇ ਦਿਨਾਂ 'ਚ ਸਾਫ਼ ਹੋ ਜਾਏਗੀ, ਪਰ ਚਰਚਾ ਤੁਰ ਪਈ ਹੈ ਜਨਾਬ। ਪੰਜਾਬ 'ਚ ਪੰਜ ਦਿਨਾਂ ਬਾਅਦ ਸਰਕਾਰੀ ਬੱਸ ਸੇਵਾ ਬਹਾਲ ਹੋਈ ਹੈ। ਪੰਜ ਦਿਨਾਂ ਤੋਂ ਪੰਜਾਬ ਦੇ ਵਿੱਚ ਪੰਜਾਬ ਰੋਡਵੇਜ, ਪਨਬੱਸ, ਪੀਆਰਟੀਸੀ ਦੇ ਮੁਲਾਜ਼ਮ ਉਹ ਜਿਹੜੀਆਂ ਮਤਲਬ ਕਿਲੋਮੀਟਰ ਸਕੀਮ ਵਾਲੀ ਸਕੀਮ ਹੈ ਉਹਦੇ ਤਹਿਤ ਜਾਂ ਫਿਰ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੇ ਮੁੱਦੇ ਦੇ ਉੱਤੇ, ਫਿਰ ਉਸ ਤੋਂ ਬਾਅਦ ਪੁਲਸੀਆ ਕਾਰਵਾਈ, ਫਿਰ ਐਫ ਆਈ ਆਰ, ਜੇਲ੍ਹਾਂ 'ਚ ਅੰਦਰ ਧੱਕੇ ਹੈ ਜਾਂ ਨੌਕਰੀ ਤੋਂ ਕੱਢਣ ਦੀਆਂ ਕਾਰਵਾਈਆਂ ਦੀ ਧਮਕੀਆਂ ਮਿਲੀਆਂ, ਇਹ ਸਾਰੇ ਮੁੱਦਿਆਂ ਨੂੰ ਲੈ ਕੇ ਅੰਦੋਲਨ ਹੁੰਦਾ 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 ਪੰਜ ਦਿਨਾਂ 'ਚ ਪਹੁੰਚ ਗਿਆ। ਤੇ ਨਤੀਜਾ ਪੰਜਾਬ ਦੀ ਆਮ ਜਨਤਾ ਪਰੇਸ਼ਾਨ, ਆਮ ਲੋਕ ਜਿਹੜਾ ਜਿਨ੍ਹਾਂ ਦਾ ਸਫ਼ਰ ਬੱਸਾਂ ਦੇ ਰਾਹੀਂ ਉਹ ਕੱਟਦਾ ਹੈ, ਜਿਨ੍ਹਾਂ ਨੇ ਕਿਸੇ ਨੇ ਨੌਕਰੀ ਤੇ ਜਾਣਾ ਹੈ, ਕਿਸੇ ਨੇ ਸਕੂਲ ਜਾਣਾ ਹੈ, ਕਿਸੇ ਨੇ ਕਾਲਜ ਜਾਣਾ ਹੈ, ਕਿਸੇ ਨੇ ਅਦਾਲਤ ਜਾਣਾ ਹੈ, ਕਿਸੇ ਨੇ ਵਿਆਹ ਸ਼ਾਦੀ ਜਾਣਾ ਹੈ, ਕਿਸੇ ਨੇ ਖੁਸ਼ੀ ਗਮੀ 'ਚ ਜਾਣਾ ਹੈ, ਕਿਸੇ ਦੇ ਹੋਰ ਬਾਜ਼ਾਰ ਧੰਦੇ ਦੇ ਕੰਮ ਕਰਨੇ, ਸਾਰਾ ਕੁਝ ਜਿਨ੍ਹਾਂ ਦਾ ਜ਼ਿੰਦਗੀ ਹੀ ਬੱਸਾਂ ਦੇ ਸਹਾਰੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਰਦੀ ਹੈ, ਘਰ ਪਰਤਣਾ ਤੇ ਘਰੋਂ ਜਾਣਾ, ਉਹ ਸਾਰਾ ਕੁਝ ਰੁਕ ਗਿਆ ਸੀ ਜੀ। ਤੇ ਲੈ ਦੇ ਕੇ ਪੰਜ ਦਿਨ ਦੱਬ ਕੇ ਟੈਕਸੀਆਂ, ਥਰੀ ਵੀਲਰ ਵਾਲਿਆਂ ਦਾ ਜਿੰਨਾ ਕੁ ਆਪਣੇ ਖੇਤਰ 'ਚ ਕੀਤਾ ਕੀਤਾ, ਕਿਤੇ ਜ਼ਿਆਦੇ ਤਾਂ ਪ੍ਰਾਈਵੇਟ ਬੱਸਾਂ ਵਾਲਿਆਂ ਨੇ ਕਮਾਈ ਕੀਤੀ, ਕਹਿੰਦੇ ਜੀ ਹੈਂ ਮਤਲਬ ਕਿ ਛੇ ਛੇ ਮਹੀਨਿਆਂ ਦੀ ਕਮਾਈ ਕੱਢ ਲਈ ਜਿਹਨਾਂ ਪੰਜ ਦਿਨਾਂ 'ਚ ਇੰਨਾ ਚੱਲਿਆ ਕੰਮ। ਚਲੋ, ਪਰ ਸਵਾਲ ਇਹਦੇ ਨਾਲ ਦੂਜਾ ਇਹ ਵੀ ਖੜਾ ਕਿ ਜਿਨ੍ਹਾਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ, ਕੀ ਉਹ ਮਸਲੇ ਹੱਲ ਹੋ ਗਏ? ਜੇ ਯੂਨੀਅਨ ਲੀਡਰਾਂ ਦੀ ਮੰਨੀਏ, ਉਹ ਕਹਿੰਦੇ ਜੀ ਹਾਂ ਸਾਰਾ ਕੁਝ ਠੀਕ ਹੋ ਗਿਆ ਜੀ ਸਾਡਾ। ਕਹਿੰਦੇ ਪੰਜ ਦਿਨਾਂ ਬਾਅਦ ਰੋਡਵੇਜ ਦੀਆਂ, ਪਨਬੱਸ ਦੀਆਂ, ਪੀਟੀਸੀ ਦੀਆਂ ਬੱਸਾਂ ਕਹਿੰਦੇ ਜੀ ਸੜਕਾਂ ਤੇ ਆ ਗਈਆਂ, ਸੋਲਾਂ ਸੌ ਦੇ ਕਰੀਬ ਬੱਸਾਂ ਜਿਹੜੀਆਂ ਡਿਪੂਆਂ 'ਚ ਖੜੀਆਂ ਸੀ ਉਹ ਤੁਰ ਪਈਆਂ ਨੇ। ਕਹਿੰਦੇ ਜੀ ਯੂਨੀਅਨ ਦੇ ਲੀਡਰਾਂ ਨੇ ਜਾਣਕਾਰੀ ਦਿੱਤੀ ਹੈ ਕਿ ਅਸੀਂ ਇਕਜੁੱਟ ਹੋ ਕੇ ਅੰਦੋਲਨ ਲੜਿਆ ਸੀ, ਵਿਭਾਗ ਨੇ ਸਾਨੂੰ ਹੁਣ ਸਹਿਮਤੀ ਦੇ ਦਿੱਤੀ ਆ ਕਿ ਜੀ ਠੀਕ ਹੈ, ਜਿਹਨਾਂ ਤੇ ਪਰਚੇ ਪਏ ਨੇ ਉਹ ਵੀ ਵਾਪਸ ਹੋ ਜਾਣਗੇ, ਕਿਸੇ ਦੀ ਨੌਕਰੀ ਨਹੀਂ ਜਾਊਗੀ, ਹੈਂ ਸਾਰਿਆਂ ਨੂੰ ਬਹਾਲ ਕਰ ਦਿੱਤਾ ਜਾਊਗਾ ਤੇ ਸਾਡੀਆਂ ਮੰਗਾਂ ਤੇ ਸਰਕਾਰ ਗੌਰ ਕਰੂਗੀ। ਸਾਡੀ ਮੀਟਿੰਗ ਹੋ ਲਈ ਸੀ ਜੀ, ਪਰ ਅਜੇ ਤੱਕ ਲਿਖਤੀ ਆਰਡਰ ਸਾਡੇ ਕੋਲ ਤਾਂ ਨਹੀਂ ਆਏ। ਜਦੋਂ ਤੱਕ ਮੈਂ ਪ੍ਰੋਗਰਾਮ ਤੁਹਾਡੇ ਲਈ ਤਿਆਰ ਕਰਾਂ ਤਦ ਤੱਕ ਮੇਰੇ ਕੋਲ ਉਹ ਲਿਖਤੀ ਆਰਡਰਾਂ ਦਾ ਕੁਝ ਨਹੀਂ ਸੀਗਾ, ਪਰ ਉਹ ਯਕੀਨ ਤੇ ਭਰੋਸੇ ਦੇ ਜਦੋਂ ਕਿ ਮੀਟਿੰਗ ਹੋਈ ਨੂੰ ਵੀ ਦੋ ਦਿਨ ਹੋ ਗਏ, ਉਹ ਤੋਂ ਬਾਅਦ ਵੀ ਮਤਲਬ ਇੰਨਾ ਲੰਮਾ ਸਮਾਂ ਲਟਕੇ ਤਾਂ ਇਹਦਾ ਮਤਲਬ ਸਾਰਾ ਕੁਝ ਠੀਕ ਨਹੀਂ ਹੈ। ਜੇਕਰ ਆਪਾਂ ਗੱਲ ਕਰੀਏ ਅਠਾਈ ਨਵੰਬਰ ਤੋਂ ਹੜਤਾਲ ਤੇ ਸੀ, ਡਿਪੂਆਂ 'ਚ ਬੱਸਾਂ ਖੜੀਆਂ ਕਰਤੀਆਂ ਸੀ, ਰੈਗੂਲਰ ਹੋਣ ਨੂੰ ਲੈ ਕੇ ਕਿਲੋਮੀਟਰ ਸਕੀਮ ਦੇ ਤਹਿਤ ਪ੍ਰਾਈਵੇਟ ਬੱਸਾਂ ਨੂੰ ਹਾਇਰ ਕਰਨ ਨੂੰ ਲੈ ਕੇ ਜਦੋਂ ਕਿ ਉਹ ਟੈਂਡਰ ਵੀ ਖੁੱਲ੍ਹ ਗਏ, ਸਰਕਾਰ ਉਸ ਸਕੀਮ ਤੇ ਅੱਗੇ ਵੀ ਵੱਧ ਗਈ, ਇਹਦਾ ਮਤਲਬ ਕੀ ਕਰਮਚਾਰੀ ਬੈਕਫੁੱਟ ਤੇ ਆਏ ਨੇ, ਕਰਮਚਾਰੀਆਂ ਨਾਲ ਵਧੀਕੀ ਹੋਈ ਹੈ, ਧੱਕੇਸ਼ਾਹੀ ਹੋਈ ਹੈ, ਨੌਕਰੀ ਬਚਾਉਣ ਦੇ ਲਈ ਜਿਹੋ ਜਿਹੀ ਹੈ ਉਹੀ ਜੋ ਦੇ ਲਈ ਉਹ ਵਾਪਸ ਪਰਤੇ ਨੇ, ਜਾਂ ਉਹ ਨਵੇਂ ਸਿਰੇ ਤੋਂ ਕੋਈ ਰਣਨੀਤੀ ਬਣਾ ਕੇ ਆਉਣਗੇ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ, ਪਰ ਇਹ ਚੁਣੌਤੀ ਉਹਨਾਂ ਲਈ ਵੱਡੀ ਖੜੀ ਹੋ ਗਈ ਹੈ।
ਕਰਮਚਾਰੀਆਂ ਤੇ ਪੁਲਿਸ ਦੇ ਵਿਚਾਲੇ ਕਹਿੰਦੇ ਟਕਰਾਅ ਕਾਫੀ ਨਜ਼ਰ ਆਇਆ। ਹੜਤਾਲ ਦੇ ਪਹਿਲੇ ਦਿਨ ਪੂਰੇ ਪ੍ਰਦੇਸ਼ ਦੇ ਵਿੱਚ ਕਰਮਚਾਰੀ ਤੇ ਪੁਲਿਸ ਦੇ ਵਿੱਚ ਟਕਰਾਅ ਹੋਇਆ। ਕਈ ਲੀਡਰ ਘਰੋਂ ਚੱਕ ਲਏ ਸੀ, ਨਜ਼ਰਬੰਦ ਕਰ ਲਏ ਸੀ, ਹੈਂ ਕਈਆਂ ਦੇ ਉੱਤੇ ਮਤਲਬ ਪੈਟਰੋਲ ਦੀਆਂ ਬੋਤਲਾਂ ਲੈ ਕੇ ਚੜ੍ਹ ਗਏ ਸੀ, ਉੱਥੇ ਧੱਕਾ ਮੁੱਕੀ ਖਿੱਚੋਤਾਣ ਵੀ ਹੋਈ ਤੇ ਤੱਕ ਸਥਿਤੀ ਬਣ ਗਈ ਸੀ। ਇੱਕ ਦਸੰਬਰ ਨੂੰ ਸੱਤ ਘੰਟੇ ਮੀਟਿੰਗ ਚੱਲੀ ਤੇ ਕਈ ਮੰਗਾਂ ਤੇ ਸਹਿਮਤੀ ਵੀ ਬਣ ਗਈ। ਮੰਤਰੀ ਨਾਲ ਬਕਾਇਦਾ ਤੌਰ ਤੇ ਸੱਤ ਘੰਟੇ ਮੀਟਿੰਗ ਹੋਈ ਤੇ ਜਿਸ ਤੋਂ ਬਾਅਦ ਮਤਲਬ ਕਿ ਇਹ ਵੀ ਕਿਹਾ ਗਿਆ ਕਿ ਹਾਂ ਹੁਣ ਸਹਿਮਤੀ ਬਣ ਗਈ ਹੈ, ਪਰ ਇੱਕ ਦੀ ਬਜਾਏ ਅੱਜ ਦੂਆ ਦਿਨ ਮੁੱਕਣ ਤੇ ਜਾ ਕੇ ਲਗਭਗ ਇਹ ਬੱਸਾਂ ਦੀ ਬਹਾਲੀ ਹੁੰਦੀ ਹੈ, ਉਹ ਵੀ ਵਿਭਾਗੀਆ ਸਹਿਮਤੀ ਕਹਿਣ ਦੇ ਦਮ ਦੇ ਉੱਤੇ। ਸੋ ਜੇਕਰ ਇਹ ਹੁਣ ਠੀਕ ਹੋ ਗਿਆ ਤਾਂ ਵੀ ਪੰਜਾਬ ਨੂੰ ਮਤਲਬ ਸਾਰਾ ਸਿਸਟਮ ਸੜਕ ਆਵਾਜਾਈ ਦਾ ਠੀਕ ਹੋਣ ਨੂੰ ਕੱਲ੍ਹ ਤੱਕ ਦਾ ਵਕਤ ਲੱਗੂਗਾ, ਕਿਉਂਕਿ ਡਿਪੂਆਂ ਤੋਂ ਨਿਕਲ ਕੇ ਆਪਣੇ ਉਸ ਰੂਟ ਤੇ ਜਾਣਾ, ਸਮੇਂ ਸਿਰ ਉੱਥੋਂ ਚੱਕਣਾ, ਉਹ ਸਾਰੀ ਪ੍ਰਕਿਰਿਆ ਨੂੰ ਸੈਟਲ ਹੋਣ ਨੂੰ ਕਹਿੰਦੇ ਅਜੇ ਵੀ ਦਸ ਘੰਟੇ ਬਾਰਾਂ ਘੰਟੇ ਲੱਗਣਗੇ। ਚਲੋ, ਜਿੱਥੋਂ ਤੱਕ ਪੰਜਾਬ ਦੇ ਵਿੱਚ ਚੋਣਾਂ ਦਾ ਮਾਮਲਾ, ਇੱਕ ਵਾਰ ਫਿਰ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਚੋਣਾਂ ਦਾ ਮੁੱਦਾ ਸਿਰ ਤੇ ਆ ਖੜਿਆ ਜੀ। ਕੱਲ੍ਹ ਤੋਂ ਨਾਮਜ਼ਦਗੀਆਂ ਦੀ ਪ੍ਰਕਿਰਿਆ ਸ਼ੁਰੂ ਹੋ ਗਈ ਹੈ, ਅੱਜ ਦੂਜਾ ਦਿਨ ਹੈ ਨਾਮਜ਼ਦਗੀਆਂ ਦੀ ਪ੍ਰਕਿਰਿਆ ਦਾ, ਪਰ ਪਿੰਡਾਂ ਦੇ ਵਿੱਚ ਅਜੇ ਵੀ ਮਾਹੌਲ ਨਹੀਂ ਬਣ ਰਿਹਾ। ਦਸ ਦਿਨ ਰਹਿ ਗਏ ਨੇ ਲਗਭਗ, ਮਤਲਬ ਜੇ ਆਪਾਂ ਗੱਲ ਕਰੀਏ ਚੌਦਾਂ ਤਰੀਕ ਤਾਂ ਵੋਟਾਂ ਹੀ ਨੇ, ਅੱਜ ਦੋ ਤਰੀਕ ਤੱਕ ਲੰਘ ਗਈ। ਸੋ ਅਗਲੇ ਮਤਲਬ ਦਸ ਕੁ ਦਿਨ ਤੱਕ ਉਹ ਪ੍ਰਕਿਰਿਆ ਤਾਂ ਸਾਰਾ ਕੁਝ ਨਿਬੜ ਜਾਣਾ ਤੇ ਉਹ ਤੋਂ ਬਾਅਦ ਤਾਂ ਫਿਰ ਚੌਦਾਂ ਨੂੰ ਤਾਂ ਵੋਟਾਂ ਹੀ ਪੈਣੀਆਂ। ਪਰ ਪੰਜਾਬ ਦੇ ਪਿੰਡਾਂ ਦੇ ਵਿੱਚ ਅਜੇ ਕੋਈ ਮਾਹੌਲ ਨਹੀਂ। ਜਿਹੋ ਜਿਹਾ ਮਾਹੌਲ ਸਰਪੰਚੀ ਦੀਆਂ ਚੋਣਾਂ 'ਚ ਦਿਖਦਾ ਜਾਂ ਜਿਹੋ ਜਿਹਾ ਮਾਹੌਲ ਵਿਧਾਨ ਸਭਾ ਦੀਆਂ ਚੋਣਾਂ 'ਚ ਦਿਖਦਾ, ਉਹਨਾਂ ਦੇ ਵਿਚਾਲੇ ਇਹ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ ਚੋਣਾਂ 'ਚ ਹੁਣ ਲੋਕਾਂ ਦੇ ਅੰਦਰ ਉਹੇ ਜਿਹਾ ਉਤਸ਼ਾਹ ਨਹੀਂ ਜਿਹੜਾ ਪਿਛਲੀਆਂ ਚੋਣਾਂ ਸਮੇਂ ਦਿਖਾਈ ਦਿੰਦਾ ਰਿਹਾ। ਕੀ ਉਹਦਾ ਕਾਰਨ ਇਹ ਹੈ ਕਿ ਬਾਕੀ ਦਲਾਂ ਦੇ ਉਮੀਦਵਾਰ, ਕਿਉਂਕਿ ਵੈਸੇ ਤਾਂ ਮੰਨਿਆ ਇਹ ਵੀ ਜਾਂਦਾ ਰਿਹਾ ਕਿ ਇਹ ਚੋਣਾਂ ਪਾਰਟੀ ਨਿਸ਼ਾਨਾਂ ਤੇ ਨਹੀਂ ਹੋਣੀ ਚਾਹੀਦੀਆਂ, ਪਰ ਸੱਤਾਧਾਰੀ ਧਿਰ ਜੇ ਪਾਰਟੀ ਚੋਣ ਨਿਸ਼ਾਨ ਤੇ ਲੜ ਰਹੀ ਹੈ ਤਾਂ ਬਾਕੀ ਦਲ ਵੀ ਚੋਣ ਨਿਸ਼ਾਨਾਂ ਤੇ ਲੜਨਗੇ, ਤੇ ਇਸ ਲਈ ਫਿਰ ਪਿੰਡਾਂ ਦੇ ਲੋਕਾਂ ਨੂੰ ਲੱਗਦਾ ਕਿ ਇਹਦੇ ਨਾਲ ਤਣਾਅ ਵਧਣਾ, ਸਰਕਾਰ ਨੇ ਆਪਣੀ ਵਧੀਕੀ ਕਰਨੀ, ਧੱਕੇਸ਼ਾਹੀ ਕਰਨੀ, ਪੰਚਾਇਤੀ ਚੋਣਾਂ 'ਚ ਸਰਪੰਚੀ ਚੋਣਾਂ 'ਚ ਜੋ ਕੁਝ ਕੀਤਾ ਉਹ ਕੁਝ ਕਰਨਾ, ਇਸ ਲਈ ਆਪਾਂ ਰਾਜਨੀਤੀ ਤੋਂ ਦੂਰ ਹੀ ਰਹੀਏ, ਐਵੇਂ ਨਵੇਂ ਟਕਰਾਅ ਕਾਹਨੂੰ ਪੈਣੇ ਆ, ਵੀਹ ਸੌ ਸਤਾਈ 'ਚ ਟਕਰਾਂਗੇ। ਦੂਜੇ ਪਾਸੇ ਸੱਤਾਧਾਰੀ ਧਿਰ ਨੂੰ ਵੀ ਉਮੀਦਵਾਰ ਨਹੀਂ ਮਿਲ ਰਹੇ। ਲੋਕਾਂ ਨੂੰ ਇਹ ਵੀ ਲੱਗਦਾ ਕਿ ਸਾਲ ਬਾਅਦ ਪਤਾ ਨਹੀਂ ਕੀ ਹੋਣਾ, ਫਿਰ ਅਗਲੇ ਚਾਰ ਸਾਲ ਪਤਾ ਨਹੀਂ ਕਿਸੇ ਹੋਰ ਵਾਲੇ ਪਾਸੇ ਹੀ ਨਾ ਧੱਕੇ ਖਾਣੇ ਪੈ ਜਾਣ, ਕੋਈ ਪੁੱਛ ਗਿੱਛ ਨਾ ਹੋਵੇ, ਕਾਹਨੂੰ ਪੈਸਾ ਬਰਬਾਦ ਕਰਨਾ। ਤੀਜਾ ਪਹਿਲੂ ਇਹਦੇ ਵਿੱਚ ਇਹ ਵੀ ਹੈ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦੇ ਬਣੇ ਨੁਮਾਇੰਦਿਆਂ ਦੇ ਕੋਈ ਹੱਕ ਹਕੂਕ ਨਹੀਂ, ਕਿਉਂਕਿ ਜੇ ਸੱਚਮੁੱਚ ਇਹ ਹੁੰਦਾ ਤਾਂ ਉਨੱਤੀ ਵਿਭਾਗ ਪੰਚਾਇਤਾਂ ਨੂੰ ਤਬਦੀਲ ਹੋਏ ਹੁੰਦੇ ਤੇ ਉਸ ਪੱਧਰ ਤੇ ਇਹ ਇਸ ਸਿਸਟਮ ਚੱਲਿਆ ਹੁੰਦਾ ਤਾਂ ਇਹਨਾਂ ਕੋਲ ਕੋਈ ਅਧਿਕਾਰ ਹੁੰਦੇ। ਮਤਲਬ ਜ਼ਿਲ੍ਹਾ ਪੱਧਰ ਦੇ ਉੱਤੇ, ਬਲਾਕ ਪੱਧਰ ਦੇ ਉੱਤੇ ਮੀਟਿੰਗਾਂ ਦੇ ਵਿੱਚ ਸਮੋਸਾ ਤੇ ਗੁਲਾਬ ਜਾਮਣ ਖਾਣਾ ਹੀ ਕੰਮ ਥੋੜ੍ਹਾ।
ਕੋਈ ਇਹਨਾਂ ਨੂੰ ਕੰਮ ਤਾਂ ਦਿੱਤਾ ਜਾਵੇ, ਕੋਈ ਇਹਨਾਂ ਨੂੰ ਮਤਲਬ ਸਿਰਫ ਟੂਰਨਾਮੈਂਟਾਂ ਦੇ ਵਿੱਚ ਹਾਰ ਪਾ ਕੇ, ਸਰੋਪਾ ਪਾ ਕੇ, ਕਿਸੇ ਸ਼ਾਲ ਪਾ ਕੇ ਸਨਮਾਨ ਕਰ ਦੇਣਾ ਹੀ ਮਸਲਾ ਥੋੜ੍ਹਾ। ਲੈ ਦੇ ਕੇ ਇਹਨਾਂ ਲਈ ਕਰਨ ਕਰਾਉਣ ਲਈ ਕੁਝ ਨਹੀਂ। ਸੋ ਕਿੰਨੇ ਹੀ ਪਹਿਲੂ ਨੇ, ਚਾਹੇ ਉਹ ਪੈਸੇ ਵਾਲਾ ਪਹਿਲੂ ਹੈ, ਚਾਹੇ ਆਖਰੀ ਵਰ੍ਹੇ ਵਾਲਾ ਪਹਿਲੂ ਹੈ, ਹੈ ਨਾ, ਤੇ ਚਾਹੇ ਸੱਤਾਧਾਰੀ ਧਿਰ ਵਾਲਾ, ਚਾਹੇ ਵਿਰੋਧੀ ਧਿਰ ਵਾਲਾ ਪਹਿਲੂ ਹੈ, ਤੇ ਚਾਹੇ ਕੋਈ ਕੰਮ ਕਾਰ ਨੂੰ ਲੈ ਕੇ, ਅਹੁਦਿਆਂ ਰੁਤਬਿਆਂ ਨੂੰ ਲੈ ਕੇ ਪਹਿਲੂ ਹੈ, ਕੁਝ ਵੀ ਹੋਵੇ, ਪਿਛਾਂਹ ਹਟ ਰਹੇ ਨੇ ਲੋਕ। ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਚੋਣਾਂ ਹੋਣਗੀਆਂ, ਨੁਮਾਇੰਦੇ ਚੁਣੇ ਵੀ ਜਾਣਗੇ, ਪਰ ਲੋਕਾਂ ਦੇ ਵਿੱਚ ਉਹ ਜਿਹਾ ਉਤਸ਼ਾਹ ਨਹੀਂ। ਇਹ ਪਹਿਲੂ ਵੀ ਸਮਝਣ ਯੋਗ ਹੈ। ਸਰਕਾਰਾਂ ਨੂੰ, ਸਿਸਟਮ ਨੂੰ, ਸਾਡੇ ਚੁਣੇ ਨੁਮਾਇੰਦਿਆਂ ਨੂੰ ਇਸ ਉੱਤੇ ਗੌਰ ਕਰਨ ਦੀ ਲੋੜ ਹੈ ਕਿ ਇਹਨਾਂ ਦੇ ਬਣਦੇ ਅਧਿਕਾਰ ਪੰਚਾਇਤਾਂ ਨੂੰ ਮਿਲਣੇ ਚਾਹੀਦੇ। ਬਹੁਤ ਬਹੁਤ ਸ਼ੁਕਰੀਆ।